ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਾਈ ਬਹੁਤ ਖਾਸ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਆਪਾਂ ਬਾਈ ਕਰਨ ਜਾ ਰਹੇ ਹਾਂ ਓਜਨਲ ਕੰਪਨੀ ਦੇ ਏਸੀ ਦੀ ਬਾਈ ਟੈਸਟਿੰਗ। 1.5 ਟਨ ਦਾ ਬਾਈ ਏਸੀ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਓਜਨਲ ਕੰਪਨੀ ਦਾ, ਵਿਦਆਊਟ ਇਨਵਰਟਰ ਆ ਬਾਈ ਇਹ, ਤੇ 2024 ਮਾਡਲ ਆ ਬਾਈ। ਲਗਭਗ ਬਾਈ 51 52 ਹਜ਼ਾਰ ਇਹਦੀ ਕੀਮਤ ਆ। ਤੁਹਾਨੂੰ ਪਤਾ ਵੀ ਜਿਹੜੇ ਏਸੀ ਆ ਓਜਨਲ ਤੇ ਮਿਤਸੂਬਿਸ਼ੀ, ਇਹਨਾਂ ਦੇ ਬਾਈ ਰੇਟ ਬਹੁਤ ਆ, ਮਹਿੰਗੇ ਏਸੀ ਆ। ਤੇ ਰੂਮ ਬਾਈ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ। ਆਪਾਂ ਬਾਈ ਤੁਹਾਨੂੰ ਰੂਮ ਦੇ ਸਾਈਜ਼ ਬਾਰੇ ਵੀ ਦੱਸ ਦੇਣਾ। ਜਿਹੜਾ ਰੂਮ ਦਾ ਬਾਈ ਸਾਈਜ਼ ਹੈ, 16 ਬਾਈ 13 ਬਾਈ ਇਹਦਾ ਸਾਈਜ਼ ਹੈਗਾ। ਉਹਦੇ ਵਿੱਚ ਬਾਈ 2 ਫੁੱਟ ਕਾਬੋਰਡ ਬਣਿਆ ਹੋਇਆ। ਆਪਣੇ ਕੋਲ 14 ਬਾਈ 13 ਬਾਈ ਰੂਮ ਆ ਜਿਹੜਾ ਇਹ ਤਿਆਰ ਰਹਿ ਗਿਆ। ਜਿਹੜੀ ਇਹਦੀ ਹਾਈਟ ਆ ਬਾਈ ਆਪਣਾ 8, 8.5 ਫੁੱਟ ਦੇ ਲਗਭਗ ਬਾਈ ਆਪਣਾ ਏਸੀ ਫਿੱਟ ਕੀਤਾ ਹੋਇਆ। ਉੱਪਰ ਬਾਈ ਇਹਦੇ ਡਾਊਨ ਸੀਲਿੰਗ ਵੀ ਹੋਈ ਹੋਈ ਹੈ ਰੂਮ ਦੇ ਵਿੱਚ। ਇੱਕ ਬਾਈ ਦੋ ਚੀਜ਼ਾਂ ਦੇ ਵਿੱਚ ਖਾਸ ਆ ਰੂਮ 'ਚ। ਖਾਸ ਇਹ ਹੈ, ਇੱਕ ਤਾਂ ਇਹਦੇ ਵਿੱਚ ਬਾਈ ਤੁਸੀਂ ਵੀਡੀਓ 'ਚ ਦੇਖਿਆ ਹਨਾ, ਸਟੋਰ ਆ ਜਿਹੜਾ ਉਹ ਬਾਈ ਬਣਿਆ ਹੋਇਆ ਵਿੱਚ 8 ਬਾਈ 8 ਦਾ, ਜਿਹਦੇ ਪੱਲਾ ਲੱਗਿਆ ਹੋਇਆ। ਇੱਕ ਬਾਈ ਡਰੈਸਿੰਗ ਬਣਿਆ ਹੋਇਆ ਇਹਦੇ ਵਿੱਚ। ਉਹ ਡਰੈਸਿੰਗ ਦੀ ਕੀ ਆ ਬਾਈ, ਗੇਟ ਹੈ ਨਹੀਂ, ਓਪਨ ਆ 5 ਬਾਈ 5 ਦਾ। ਹੁਣ ਬਾਈ ਆਪਾਂ ਜਿਹੜਾ ਇਹਦਾ ਟੈਂਪਰੇਚਰ ਹੈ 24 ਦੇ ਬਾਈ ਆਪਾਂ ਸੈੱਟ ਕਰਤਾ। ਸੈੱਟ ਕਰਕੇ 8 ਵੱਜ ਕੇ 22 ਮਿੰਟ ਦੇ ਕਰੀਬ ਬਾਈ ਹੋ ਚੁੱਕਿਆ ਤੇ ਆਪਾਂ ਬਾਈ ਇਹਨੂੰ ਹੁਣ ਕਰਾਂਗੇ ਇਹਨੂੰ ਔਨ। ਤੁਸੀਂ ਟਾਈਮ ਸਕਰੀਨ ਤੇ ਦੇਖ ਹੀ ਲਿਆ। ਤੇ ਤੁਹਾਨੂੰ ਪਤਾ ਵੀ ਕੋਈ ਵੀ ਏਸੀ ਬਾਈ ਜਦੋਂ ਆਪਾਂ ਨਾਲ ਦੀ ਨਾਲ ਔਨ ਕਰਦੇ ਹਾਂ, ਕੰਪਰੈਸ਼ਰ ਉਹਨਾਂ ਦਾ ਬਾਈ ਠਹਿਰ ਕੇ ਚੱਲਦਾ, ਕਿਸੇ ਦਾ ਮਿੰਟ ਬਾਅਦ, ਕਿਸੇ ਦਾ ਡੇਢ, ਕਿਸੇ ਦਾ ਤਿੰਨ, ਹਨਾ। ਤੁਸੀਂ ਡਿਜੀਟਲ ਮੀਟਰ ਬਾਰੇ ਜਾਣਦੇ ਹੋ। ਇੱਕ ਨੰਬਰ ਤੇ ਬਾਈ ਇਹਦੇ ਵਾਟ ਆਉਣਗੇ ਤੇ ਦੋ ਨੰਬਰ ਤੇ ਬਾਈ ਇਹਦੀ ਰੀਡਿੰਗ ਆਊ ਤੇ ਜਮਾਂ ਨੀਚੇ ਬਾਈ ਇਹਦੇ ਐਂਪੀਅਰ ਆਉਣਗੇ। ਹੁਣ ਬਾਈ ਜਦੋਂ ਔਨ ਹੋ ਗਿਆ ਪ੍ਰੋਪਰ ਕੰਪਰੈਸ਼ਰ, ਆਪਾਂ ਤੁਹਾਨੂੰ ਉਹਦੀ ਵੀ ਦਿਖਾਉਣੇ ਅੱਗੇ ਵੀ ਕਿੰਨੇ ਵਾਟ ਲੈ ਰਿਹਾ ਤੇ ਕਿੰਨੇ ਬਾਈ ਐਂਪੀਅਰ ਲੈ ਰਿਹਾ ਹੈ। ਬਹੁਤ ਵੀਰਾਂ ਦੇ ਬਾਈ ਕਮੈਂਟ ਆਏ ਸੀ ਵੀ ਤੁਸੀਂ ਮਿਤਸੂਬਿਸ਼ੀ ਦੇ ਓਜਨਲ ਦੇ ਏਸੀ ਬਾਰੇ ਬਾਈ ਸਾਨੂੰ ਨਿਚੋੜ ਕੱਢ ਕੇ ਦੱਸਿਓ ਵੀ ਇਹ ਏਸੀ ਆ ਜਿਹੜੇ ਇੱਕ ਆਪਣਾ ਰਾਤ ਦੇ ਵਿੱਚ ਤੇ ਇੱਕ ਘੰਟੇ ਦੇ ਵਿੱਚ ਬਾਈ ਯੂਨਿਟ ਹੈ ਕਿੰਨੀ ਖਾਂਦੇ ਆ। ਤੇ ਆਓ ਜੋ ਬਾਈ, ਹੁਣ ਕੰਪਰੈਸਰ ਜਿਹੜਾ ਇਹਦਾ ਔਨ ਹੋ ਗਿਆ। ਹੁਣ ਬਾਈ ਤੁਸੀਂ ਮੀਟਰ ਤੇ ਮਾਰੋ ਨਿਗਾਹ, ਜਿਹੜੇ ਵਾਟ ਆ ਬਾਈ ਇਹ ਲਗਭਗ 1941 36 ਵਾਟ ਬਾਈ ਲੈ ਰਿਹਾ ਤੇ 0.02 ਬਾਈ ਇਹਦੀ ਰੀਡਿੰਗ ਨਿਕਲ ਕੇ ਆਈ ਹੈ ਤੇ 6.25 ਦੇ ਕਰੀਬ ਬਾਈ 6 ਐਂਪੀਅਰ, 6.25 ਕਹਿ ਲਈਏ ਆਪਾਂ, 6 6 ਕਹਿ ਲਈਏ, ਐਂਪੀਅਰ ਲੈ ਰਿਹਾ ਇਹ ਕੰਪਰੈਸ਼ਰ ਔਨ ਹੋਣ ਤੋਂ ਬਾਅਦ। ਹੁਣ ਬਾਈ ਤੁਹਾਨੂੰ ਆਪਾਂ ਇਹਦੀ ਘੰਟੇ ਬਾਅਦ ਵੀ ਡਿਟੇਲ ਦੱਸਦੇ ਹਾਂ ਵੀ ਇੱਕ ਘੰਟੇ ਦੇ ਵਿੱਚ ਕੁੱਲ ਆ ਜਿਹੜੀ ਲਾਈਟ ਉਹ ਜਿਹੜੀ ਕਿੰਨੀ ਖਾਧੀ ਆ। ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੇ ਮੇਰੇ ਵੀਰਾਂ ਦੇ ਏਸੀ ਲੱਗੇ ਹੋਏ ਆ, ਵੀ ਉਹਨਾਂ ਦੇ ਏਸੀ ਜਿਹੜੇ ਕਿੰਨੀ ਲਾਈਟ ਖਾਂਦੇ ਆ ਓਜਨਲ ਕੰਪਨੀ ਦੇ। ਵੀ ਆਪਣੇ ਰੂਮ ਦਾ ਵੀ ਸਾਈਜ਼ ਬਾਈ ਜ਼ਰੂਰ ਦੱਸਿਓ ਵਿੱਚ। ਆਹ ਦੇਖੋ ਬਾਈ, 1884 ਵਾਟ ਵੀ ਵਾਟ ਇਹਦੇ ਘਟ ਗਏ ਤੇ ਜਿਹੜੀ ਰੀਡਿੰਗ ਆ ਬਾਈ ਇੱਕ ਘੰਟੇ ਦੀ ਲਗਭਗ 2 ਯੂਨਿਟਾਂ ਦੇ ਕਰੀਬ, 1.98, 2 ਯੂਨਿਟਾਂ ਹੋਣ ਵਾਲੀਆਂ ਨੇ। ਤੇ ਐਂਪੀਅਰ ਬਾਈ ਥੋੜ੍ਹੇ ਜਿਹੇ ਘਟਿਆ, ਐਂਪੀਅਰ ਲਗਭਗ 6 ਹੀ ਲੈ ਰਿਹਾ। ਤੁਸੀਂ ਬਾਈ ਕਮੈਂਟ ਜ਼ਰੂਰ ਕਰਿਓ ਜਿਹੜੇ ਮੇਰੇ ਵੀਰਾਂ ਦੇ ਲੱਗੇ ਹੋਏ ਵੀ ਵਾਕਈ ਉਹ ਲਾਈਟ ਇੰਨੀ ਖਾ ਰਿਹਾ ਹੈ ਕਿ ਜਿਹੜਾ ਇਹ ਏਸੀ ਵੱਧ ਖਾ ਰਿਹਾ, ਵੀ ਕਿਉਂ ਖਾ ਰਿਹਾ ਜਾਂ ਰੂਮ ਦੇ ਕਾਰਨ। ਹੁਣ ਬਾਈ ਆਪਾਂ ਇਹਨੂੰ ਕਰਾਂਗੇ ਆਫ। ਸੁਬਾਹ 5:38 ਮਿੰਟ ਦੇ ਇਹਨੂੰ ਆਫ ਕਰਤਾ, 12.25। ਆਪਣੇ ਕੋਲੇ ਬਾਈ ਇਹਦਾ ਜਿਹੜਾ ਡਾਟਾ ਨਿਕਲ ਕੇ ਆਇਆ ਵੀ 9 ਘੰਟੇ 16 ਮਿੰਟ ਆਪਣਾ ਏਸੀ ਚੱਲਿਆ। 9 ਘੰਟੇ 16 ਮਿੰਟਾਂ ਦੇ ਵਿੱਚ 12.25 ਯੂਨਿਟਾਂ ਬਾਈ ਇਹ ਖਾ ਗਿਆ। ਟੈਂਪਰੇਚਰ ਆਪਾਂ ਇਹਦਾ 24 ਤੇ ਰੱਖਿਆ ਸੀ, ਘਟਾਇਆ ਨਹੀਂਗਾ। ਤੇ ਇਸ ਤਰ੍ਹਾਂ ਬਾਈ ਹੋ ਸਕਦਾ ਵੀ ਵੱਡੇ ਰੂਮ ਦੇ ਕਾਰਨ ਵੀ ਜਿਹੜੀਆਂ ਯੂਨਿਟਾਂ ਬਾਈ ਜ਼ਿਆਦਾ ਖਾ ਗਿਆ। ਆਪਣਾ ਰੂਮ ਤੁਹਾਨੂੰ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਹਨਾ, ਬਹੁਤ ਹੀ ਵੱਡਾ ਸੀਗਾ ਆਪਣਾ ਰੂਮ, 16 ਬਾਈ 13 ਦਾ ਸੀਗਾ, 2 ਫੁੱਟ ਉਹਦੇ ਵਿੱਚ ਕਾਬੋਰਡ ਸੀ, ਬਾਕੀ ਬਾਈ ਡਰੈਸਿੰਗ ਜਿਹੜਾ ਉਹ ਓਪਨ ਸੀਗਾ, ਤੁਸੀਂ ਵੀਡੀਓ 'ਚ ਦੇਖ ਹੀ ਲਿਆ।
ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੀਆਂ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਬਾਈ ਆਪਾਂ ਅਗਲੀ ਵੀਡੀਓ ਦੇ ਨਾਲ। ਇਹ ਤੋਂ ਬਾਅਦ ਬਾਈ ਆਪਾਂ ਮਿਤਸੁਬਿਸ਼ੀ ਦੀ ਡਿਟੇਲ ਵੀ ਤੁਹਾਨੂੰ ਪਾਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।